ਹਾਂਜੀ, ਇਹ ਹੈ ਰੱਖੜੀ ਦਾ ਮਿੰਨੀ ਜਿਹਾ ਵਲੌਗ। ਸਵੇਰੇ ਉੱਠਦੇ ਹੀ ਵੱਡਾ ਕਾਕਾ ਮੱਖੀ ਵਾਂਗੂ ਵਿੱਚ ਆ ਕੇ ਵੱਜਿਆ ਮੇਰੇ, ਕਹਿੰਦਾ ਨਵੇਂ ਬੂਟ ਪਾਉਣੇ ਆ। ਮੈਂ ਕਿਹਾ ਮਾਂ ਦਾ ਪੁੱਤ ਦੋ ਸਾਲ ਦਾ ਹੋ ਗਿਆ, ਅੱਜ ਤੱਕ ਸ਼ੂਅ ਨਹੀਂ ਪਵਾਏ ਇਹਨੇ, ਨੰਗੇ ਪੈਰ ਤੁਰਿਆ ਫਿਰਦਾ, ਭਾਵੇਂ ਨੱਕ ਵਗਦਾ ਹੀ ਰਹੇ। ਪੰਜਾਬੀ ਚ ਆਪੇ ਸੋਚ ਲਓ ਨੱਕ ਵਗਦੇ ਨੂੰ ਕੀ ਕਹਿੰਦੇ ਆ। ਮੈਂ ਕਿਹਾ ਜਿਉਂਦੇ ਰਹੋ ਭਾਈ, ਡੱਡੂ ਰੰਗੇ ਬੂਟ ਬਣਾਉਣ ਵਾਲਿਓ, ਦੱਸ ਮੁੰਡਾ ਸਾਡਾ ਸ਼ੂਅ ਤਾਂ ਪਾਉਣ ਲੱਗਿਆ। ਆਏ ਮੇਰਾ ਸੋਹਣਾ ਖੁਸ਼ੀ, ਇੰਨੇ ਸੋਹਣੇ ਦੰਦ ਦਿਖਾ ਦਿਖਾ ਕੇ ਹੱਸੂਗਾ ਨਾ, ਲਵ you ਮਿੱਠਿਆ। ਕਾਕੇ ਨੂੰ ਮੈਂ ਸਵੇਰ ਦਾ ਕਈ ਵਾਰੀ ਕਹਿ ਚੁੱਕੀ ਆ, ਮੈਂ ਕਿਹਾ ਅੱਜ ਰੱਖੜੀ ਆ, ਭੈਣਾਂ ਰੱਖੜੀ ਬੰਨਣਗੀਆਂ। ਕਹਿੰਦਾ ਰੱਖੜੀ ਬੰਨਣਗੀਆਂ ਮਾਂ? ਪਤਾ ਕੋਈ ਨਹੀਂ ਹੈ ਕਿ ਰੱਖੜੀ ਹੁੰਦੀ ਕੀ ਆ। ਉੱਠਣ ਤੋਂ ਕਾਕੇ ਦੇ ਥੋੜੀ ਦੇਰ ਬਾਅਦ ਹੀ ਵੱਡੀ ਭੈਣ ਆ ਗਈ ਅਰਜਿਤ। ਵੱਡੀ ਭੈਣ ਹਜੇ ਲਾਡ ਪਿਆਰ ਕਰ ਹੀ ਰਹੀ ਸੀ ਕਿ ਛੋਟੀ ਕਹਿੰਦੀ ਮੈਨੂੰ ਆਪਦੇ ਬੂਟ ਦੇ ਦੇ। ਮਖਾ ਦਸ ਖੱਖਰ ਕਿੱਥੇ ਛੇੜਦੀ ਆ ਕੁੜੀਏ, ਇਹ ਨਾ ਤੈਨੂੰ ਬੂਟ ਦੇ ਦੂਗਾ। ਇਹਨੂੰ ਕਹਿੰਦੇ ਆ ਖਤਰਿਆਂ ਨਾਲ ਖੇਡਣਾ, ਦੱਸ ਹਟਦੀ ਨਹੀਂ ਆ ਪੰਗੇ ਲੈਣੋਂ, ਅਲਤੀ ਇੱਕ ਨੰਬਰ ਦੀ ਆ ਇਹ। ਮੁੰਡੇ ਨੇ ਪੈਰ ਮਾਰੇ ਚਾਰ, ਕਹਿੰਦਾ ਗੰਦੀ ਦੀਦੀ। ਲਓ ਭਾਈ ਕੁੜੀਓ, ਵਧਾਈਆਂ ਜ਼ਰੂਰ ਦੇ ਦਿਓ ਕਮੈਂਟਾਂ ਦੇ ਵਿੱਚ। ਸਾਡਾ ਵੱਡਾ ਮੁੰਡਾ ਰੁੜਨ ਲੱਗ ਗਿਆ, ਪਹਿਲਾਂ ਤੁਰਦਾ ਸੀ, ਹੁਣ ਰੁੜਨਾ ਸਿੱਖਦਾ ਛੋਟੇ ਨੂੰ ਵੇਖ ਕੇ। ਦੱਸ ਲੇਲੇ ਪੇਪੇ ਕਰਦਿਆਂ ਕਰਦਿਆਂ ਸਾਡੀ ਗੁੱਡੀ ਵੀ ਸਕੂਲੋਂ ਆ ਗਈ। ਹੁਣ ਨਿੱਕਾ ਰਸਗੁੱਲਾ ਵੀ ਗਵਾਚੇ ਗਵਾਚੇ ਲੱਗਦਾ, ਸੁੱਤਾ ਪਿਆ ਉੱਠ ਕੇ ਆਇਆ। ਇਹ ਆ ਵੇਖ ਲਓ, ਆ ਵੇਖ ਲਓ, ਭਦਰਾ ਵੇਖ ਲਓ। ਹੁਣ ਮੁੰਡੇ ਦੇ ਟਰੱਕ ਤੇ ਬਹਿ ਕੇ ਹੀ ਜਾਂਦੀ ਹੈ ਇੱਕ ਕਮਰੇ ਤੋਂ ਦੂਜੇ ਕਮਰੇ 'ਚ, ਤੇ ਪਿੱਛੋਂ ਕਹੂਗੀ ਚੱਲ ਤੂੰ ਤੋਰ ਮੁੰਡਿਆ। ਟਰੱਕ ਤੇ ਬਹਿ ਗਈ ਆ, ਕਹਿੰਦੀ ਇੱਕ ਪਾਸੇ ਧੱਕਾ ਲਾ ਤੇ ਮੈਂ ਆਪਦੇ ਕਮਰੇ 'ਚੋਂ ਕੱਪੜੇ ਚੱਕ ਕੇ ਲਿਆਉਣੇ ਆ। ਫੇਰ ਧੱਕਾ ਲਵਾ ਕੇ ਉਹਨੂੰ ਬਾਥਰੂਮ ਤੱਕ ਲੈ ਕੇ ਗਈ, ਕਹਿੰਦੀ ਮੈਂ ਨਹਾਉਣ ਜਾਣਾ ਤੇ ਮੈਨੂੰ ਉੱਥੇ ਤੱਕ ਛੱਡ ਕੇ ਆ। ਲੈ ਦੱਸ ਹੈ, ਅਲਤੀ ਆ ਬਹੁਤ ਜ਼ਿਆਦਾ ਇਹ ਕੁੜੀ। ਨਿਆਣਿਆਂ ਦੀ ਭੈਣ ਅਰਜਿਤ ਦੇ ਆਉਣ ਦੀ ਖੁਸ਼ੀ ਦੇ ਵਿੱਚ ਉਹਦੇ ਮਾਮਾ ਜੀ ਭੱਜ ਕੇ ਜਾ ਕੇ ਲੱਡੂ ਤੇ ਜਲੇਬੀਆਂ ਫੜ ਲਿਆਏ ਆ। ਮੈਂ ਹਜੇ ਪਲੇਟ 'ਚ ਹੀ ਰੱਖੇ ਸੀ ਲੱਡੂ ਤੇ ਜਲੇਬੀਆਂ, ਤੇ ਅਰਜਿਤ ਸਪੀਡ ਤੇ ਸੌ ਦੀ ਤੇ ਭੱਜੀ ਆਈ ਆ। ਵੇਖ ਲਓ, ਕਹਿੰਦੀ ਫੜਾਓ ਛੇਤੀ ਮਾਮੀ ਜੀ ਮੈਨੂੰ। ਮੈਂ ਕਿਹਾ ਕੁੜੇ ਸਬਰ ਤੇ ਸੰਤੋਖ, ਇਹਨਾਂ ਨੂੰ ਚੇਤਾ ਰੱਖਿਆ ਕਰੋ, ਦੋਵੇਂ ਭੈਣ ਭਰਾ ਨੇ ਇਹ। ਫਿਰ ਅਸੀਂ ਇੱਕ ਘੰਟਾ ਲਾ ਕੇ ਪੂਰੀ ਡੈਕੋਰੇਸ਼ਨ ਕੀਤੀ। ਮਖਾ ਰੱਖੜੀ ਆ, ਕੋਈ ਮਾੜੀ ਮੋਟੀ ਗੱਲ ਥੋੜੀ ਆ, ਸਾਰਾ ਕੁਝ ਸਜਾ ਲਓ ਇੱਥੇ। ਅੱਗੇ ਵਾਲਾ ਵੀਡੀਓ ਕਲਿੱਪ ਜਾਂ ਤਾਂ ਇਗਨੋਰ ਵੀ ਕਰ ਸਕਦੇ ਹੋ, ਪਰ ਇਹਦੇ ਤੇ ਨਾ ਮੈਨੂੰ ਨਵਾਂ ਫਿਲਟਰ ਲੱਭਿਆ ਸੀ, ਮਖਾ ਸਿਤਾਰਿਆਂ ਵਾਲਾ ਫਿਲਟਰ ਲਾ ਕੇ ਵੀ ਬਣਾਈ ਜਾਊਗੀ ਵੀਡੀਓ। ਫੇਰ ਕੀ ਸੀ, ਇੱਕ ਹੋਰ ਫਿਲਟਰ ਲੱਭ ਗਿਆ, ਮਖਾ ਇਹ 'ਚ ਸਿਤਾਰੇ ਜ਼ਿਆਦਾ ਜਗਦੇ ਆ, ਇਸ ਦੇ ਵਿੱਚ ਵੀ ਵੀਡੀਓ ਬਣਾਈ ਜਾਊਗੀ। ਹੁਣ ਜੇ ਫਿਲਟਰ ਹੈਗੇ ਆ ਤੇ ਲਾ ਲਓ ਇਹਨਾਂ ਤੇ। ਮਖਾ ਸਭ ਨੂੰ ਭੁਲੇਖਾ ਤਾਂ ਪਵੇ ਕਿ ਡਾਇਮੰਡ ਦੀਆਂ ਨੇ ਰੱਖੜੀਆਂ। ਜਲੇਬੀਆਂ ਦੇ ਉੱਤੇ ਵੀ ਡਾਇਮੰਡ ਲੱਗੇ ਹੋਣ ਤਾਂ ਚੱਲ ਕੋਈ ਨਹੀਂ। ਜਦੋਂ ਹੀ ਭੈਣ ਅਰਜਿਤ ਨੇ ਚੱਕਿਆ ਨਿੱਕਾ ਰਸਗੁੱਲਾ, ਨਾਲ ਦੀ ਨਾਲ ਬੁੱਲ ਕੱਢ ਕੱਢ ਕੇ ਰੋਇਆ, ਨਾਲੇ ਖੰਗੇ ਵੀ ਪਤਾ ਨਹੀਂ ਕੀ ਹੋ ਗਿਆ। ਮਖਾ ਪੁੱਤ ਮਾਂ ਨੂੰ ਥੋੜਾ ਜਿਹਾ ਆਰਾਮ ਦੇ ਦਿਓ, ਤੂੰ ਸੌ ਪ੍ਰਤੀਸ਼ਤ ਸੁਰੱਖਿਅਤ ਆ ਇੱਥੇ। ਨਾਲ ਦੀ ਨਾਲ ਸਚਿਆਰੀ ਇਹਨਾਂ ਦੀ ਭਾਬੀ ਨੇ ਚੱਕ ਲਿਆਂਦਾ ਡੱਬਾ, ਇਹ ਸਾਨੂੰ ਆਇਆ ਕੈਨਬਰਾ ਤੋਂ, ਮਨਜੀਤ ਕੌਰ ਭੈਣ ਨੇ ਭੇਜਿਆ ਹੈ ਸਾਨੂੰ। ਮੈਂ ਨਾ ਫਲੋ ਫਲੋ ਦੇ ਵਿੱਚ ਆ ਸਪਾਈਡਰਮੈਨ ਜਿਹਾ ਕੱਢ ਕੇ ਵਿਖਾ ਤਾਂ ਦਿੱਤਾ, ਪਰ ਨਾਲ ਦੀ ਨਾਲ ਮੈਂ ਵਿੱਚ ਪੈਕ ਕਰਤਾ। ਮਖਾ ਰੱਖੜੀ ਇਹਨਾਂ ਨੇ ਬਣਾਉਣੀ ਨਹੀਂ ਤੇ ਰਿਆੜ ਕਰਨਗੇ, ਇਹਨਾਂ ਨੂੰ ਤਾਂ ਹਜੇ ਨਾਪੀ ਦਿਓ। ਇਦੋਂ ਪਹਿਲਾਂ ਮੁੰਡੇ ਦੀ ਨਿਗਾਹ ਪਵੇ, ਮੈਂ ਚੱਕਤਾ। ਮਖਾ ਕੁਛ ਨਹੀਂ ਕੁਛ ਨਹੀਂ ਇਹ ਤਾਂ। ਫੇਰ ਕੀ ਸੀ, ਸਾਰਾ ਕੁਛ ਸਮਾਨ ਵਿੱਚ ਪੈਕ ਕਰਤਾ, ਆਪਾਂ ਚਾਕਲੇਟ ਕੱਢ ਲਏ ਬਾਹਰ ਤੇ ਨਾਲੇ ਭਈਆ ਭਾਬੀ ਵਾਲੀ ਰਾਖੀ ਕੱਢ ਲਈ। ਮਖਾ ਬਾਕੀ ਸਾਰਾ ਕੁਛ ਬੰਦ ਕਰਕੇ ਰੱਖ ਦੇਣਾ ਜਵਾਕੋ। ਨਾਲੇ ਵੱਡੀ ਕੁੜੀ ਨੂੰ ਕੰਨ 'ਚ ਫੂਕ ਮਾਰੀ, ਮਖਾ ਗੱਲ ਨਹੀਂ ਕਰਨੀ ਹੋਊਗੀ ਤੂੰ। ਲਓ ਜੀ, ਉਦੋਂ ਬਾਅਦ 'ਚ ਸ਼ਗਨ ਵਿਹਾਰ ਸ਼ੁਰੂ ਹੋ ਚੁੱਕੇ ਨੇ। ਭਈਆ ਮੇਰੇ ਰਾਖੀ ਕੇ ਬੰਧਨ ਕੋ ਨਿਭਾਨਾ। ਆਏ ਮੇਰੇ ਨਿੱਕੇ ਨਿੱਕੇ ਚਿੰਦੇ ਪਿੰਦੇ ਜੇ। ਮੇਰੇ ਲਈ ਨਾ ਇਹ ਦਿਨ ਬਹੁਤ ਜ਼ਿਆਦਾ ਸਪੈਸ਼ਲ ਆ। ਮੈਂ ਹਮੇਸ਼ਾ ਸੋਚਦੀ ਆ ਕਿ ਮੈਂ ਬਹੁਤ ਖੁਸ਼ਕਿਸਮਤ ਆ ਕਿ ਮੇਰੇ ਬੱਚਿਆਂ ਨੂੰ ਇਹ ਦਿਨ ਦੇਖਣ ਨੂੰ ਮਿਲਿਆ, ਕਿਉਂਕਿ ਜਦੋਂ ਮੈਂ ਤੇ ਮੇਰੀ ਭੈਣ ਵੱਡੇ ਹੋ ਰਹੇ ਸੀ ਨਾ, ਸਾਡੇ ਘਰੇ ਇਹ ਦਿਨ ਇਦਾਂ ਦਾ ਨਹੀਂ ਸੀ ਹੁੰਦਾ, ਕਿਉਂਕਿ ਸਾਡੇ ਘਰੇ ਇੱਕ ਭਰਾ ਨਹੀਂ ਸੀਗਾ। ਸੋ ਸਾਡੇ ਲਈ ਇਹ ਦਿਨ ਹਮੇਸ਼ਾ ਅਧੂਰਾ ਜਿਹਾ ਹੀ ਰਿਹਾ। ਮੈਂ ਇਹ ਨਹੀਂ ਕਹਿ ਰਹੀ ਇਹ ਗੱਲ ਤੋਂ ਕਿ ਹਾਂ ਮੁੰਡਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ, ਕਿ ਕੁੜੀ ਹੋਣਾ ਘੱਟ ਇੰਪੋਰਟੈਂਟ ਰੱਖਦਾ, ਉਹ ਗੱਲ ਨਹੀਂ ਕਰ ਰਹੀ ਆ।
ਪਰ ਹਾਂ, ਹਰੇਕ ਪੇਰੈਂਟਸ ਦੇ ਕੋਲੇ ਮੁੰਡਾ ਤੇ ਕੁੜੀ ਇੱਕ ਚੰਗੇ ਐਕਸਪੀਰੀਅੰਸ ਦੇ ਤੌਰ ਤੇ ਹੋਣੇ ਚਾਹੀਦੇ ਆ, ਤਾਂ ਕਿ ਤੁਹਾਨੂੰ ਐਕਸਪੀਰੀਅੰਸ ਹੋਵੇ ਮੁੰਡੇ ਨੂੰ ਕਿਵੇਂ ਰੇਜ਼ ਕਰਨਾ, ਕੁੜੀ ਨੂੰ ਕਿਵੇਂ ਰੇਜ਼ ਕਰਨਾ। ਇੱਕ ਜ਼ਿੰਦਗੀ ਦਾ ਐਕਸਪੀਰੀਅੰਸ ਆ, ਤਜਰਬਾ ਇਹ। ਤੇ ਜਦੋਂ ਆਪਾਂ ਤਿਉਹਾਰਾਂ ਦੀ ਗੱਲ ਕਰਦੇ ਹਾਂ, ਆਪਣੇ ਪੰਜਾਬੀ ਕਲਚਰ ਦੇ ਵਿੱਚ ਦੋਨੋਂ ਹੀ ਮੁੰਡਾ ਤੇ ਕੁੜੀ ਦੋਨਾਂ ਵਾਸਤੇ ਹੀ ਤਿਉਹਾਰ ਬਣੇ ਹੋਏ ਨੇ, ਦੋਨਾਂ ਦੀ ਆਪਣੀ ਇੰਪੋਰਟੈਂਸ ਆਪਣੇ ਪਰਿਵਾਰ ਦੇ ਵਿੱਚ। ਸੋ ਜਦੋਂ ਦਾ ਮੇਰੇ ਘਰੇ ਉਦਮ ਨੇ ਬਰਥ ਲਿਆ ਸਪੈਸ਼ਲੀ, ਤਾਂ ਮੇਰੇ ਘਰੇ ਇਹ ਤਿਉਹਾਰ ਪ੍ਰੋਪਰ ਤਰੀਕੇ ਨਾਲ ਮਨਾਇਆ ਜਾਂਦਾ। ਜਿਹੜੀ ਕਿ ਸਾਡੇ ਘਰੇ ਉਹ ਇੱਕ ਥੋੜ ਸੀ, ਉਹ ਪ੍ਰੋਪਰ ਮੈਨੂੰ ਦਿਖਦੀ ਹੁੰਦੀ ਹੈ ਕਿ ਯਾਰ ਮੈਂ ਕਿੰਨੀ ਖੁਸ਼ਕਿਸਮਤ ਆ ਕਿ ਸਾਡੇ ਘਰੇ ਇਹ ਤਿਉਹਾਰ ਬਹੁਤ ਵਧੀਆ ਤਰੀਕੇ ਨਾਲ ਹੁਣ ਮਨਾਇਆ ਜਾਂਦਾ ਤੇ ਆਪਸ ਦੇ ਵਿੱਚ ਭੈਣਾਂ ਭਰਾਵਾਂ ਦੇ ਵਿੱਚ ਵੀ ਬਹੁਤ ਪਿਆਰ ਆ, ਤੇ ਪ੍ਰਮਾਤਮਾ ਕਰਨ ਕਿ ਇਹ ਪਿਆਰ ਹਮੇਸ਼ਾ ਜ਼ਿੰਦਗੀ ਭਰ ਬਣਿਆ ਰਹੇ। ਮੇਰੀ ਮਾਇਰਾ ਨਾ ਬਹੁਤ ਸਿਆਣੀ ਤੇ ਰਿਸਪੌਂਸਿਬਲ ਆ ਤੇ ਬੱਚਿਆਂ ਨੂੰ ਦੋਨਾਂ ਨੂੰ ਬਹੁਤ ਪਿਆਰ ਕਰਦੀ ਆ ਉਹ। ਤੇ ਮੈਂ ਹਮੇਸ਼ਾ ਪਰਮਾਤਮਾ ਅੱਗੇ ਹੀ ਅਰਦਾਸ ਕਰਦੀ ਆ ਕਿ ਉਹ ਭੈਣ ਦੇ ਨਾਲ ਨਾਲ ਉਹਦੀ ਇੱਕ, ਜਿਵੇਂ ਆਪਾਂ ਕਹਿ ਲਓ ਨਾ, ਇੱਕ ਮਦਰ ਫਿਗਰ ਵੀ ਆ ਬੱਚੇ ਦੀ, ਹਮੇਸ਼ਾ ਬਣ ਕੇ ਰਹੇ ਤੇ ਬੱਚਿਆਂ ਨੂੰ ਇਹ ਰਹੇ ਕਿ ਹਾਂ, ਸਾਡੇ ਘਰੇ ਸਾਡੇ ਤੋਂ ਵੱਡੀ ਭੈਣ ਮਾਂ ਦੇ ਬਰਾਬਰ ਹੈਗੀ ਆ। ਉਸ ਤੋਂ ਬਾਅਦ ਸਾਡੀ ਪਿਆਰੀ ਜਿਹੀ ਧੀ ਅਰਜੀਤ ਨੇ ਮਾਇਰਾ ਦੇ ਰੱਖੜੀ ਬੰਨੀ ਤੇ ਉਸ ਤੋਂ ਬਾਅਦ ਵਾਰੀ ਆਉਂਦੀ ਹੈ ਨਿੱਕੇ ਰਸਗੁੱਲੇ ਦੀਆਂ ਨਿੱਕੀਆਂ ਨਿੱਕੀਆਂ ਬਾਹਾਂ ਤੇ ਰੱਖੜੀ ਬੰਨਣ ਦੀ। ਤੇ ਫੇਰ ਵਾਰੀ ਆਉਂਦੀ ਹੈ ਸਿਮਰਨ ਮਾਮਾ ਜੀ ਦੀ, ਜਾਣੀ ਕਿ ਅਰਜੀਤ ਦੇ ਮਾਮਾ ਜੀ। ਤੇ ਇਹ ਰੱਖੜੀ ਸਾਨੂੰ ਬਹੁਤ ਪਿਆਰ ਨਾਲ ਸਿਮਰਨ ਦੇ ਮਾਮਾ ਜੀ ਦੀ ਬੇਟੀ ਨੇ ਭੇਜੀ ਹੈ, ਜਾਣੀ ਕਿ ਅਰਜੀਤ ਦੇ ਮਾਮਾ ਨੇ। ਲਵ you ਦੀਦੀ, ਬਹੁਤ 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 ਪਿਆਰ ਫੀਲ ਹੋਇਆ ਤੁਹਾਡੇ ਵੱਲੋਂ ਸਾਨੂੰ। ਇਹਨਾਂ ਦੀਆਂ ਫੋਟੋਆਂ ਕਰਨੀਆਂ ਕਿਹੜਾ ਸੌਖੀਆਂ ਹੁੰਦੀਆਂ ਨੇ। ਮੈਂ ਕਿਹਾ ਚਾਕਲੇਟ ਆ ਮੈਂ ਲੈ ਕੇ ਚੱਲੀ ਆ ਤੇ ਇੱਧਰ ਨੂੰ ਮੂੰਹ ਕਰਕੇ ਕਾਕਾ ਫੋਟੋ ਕਰਾ ਲਈ ਹੁਣ ਪ੍ਰੋਪਰ। ਚਲੋ ਸ਼ੁਕਰ ਹੈ ਇੱਕ ਅੱਧੀ ਵੀਡੀਓ ਫੋਟੋ ਹੋ ਗਈ ਹੈ ਇਹਦੀਆਂ ਅੱਖਾਂ ਖੁੱਲੀਆਂ ਦੇ ਵਿੱਚ। ਫੇਰ ਅਰਜੀਤ ਨੇ ਸਾਡੇ ਪਾਪਾ ਜੀ ਦੇ ਵੀ ਰੱਖੜੀ ਬੰਨ੍ਹਤੀ। ਫੇਰ ਫੇਰ ਫੋਟੋ ਜਾਂ ਵੀਡੀਓ ਦੀ ਵਾਰੀ ਆਈ, ਮੈਂ ਫੇਰ ਚਾਕਲੇਟਾਂ ਦਾ ਸਹਾਰਾ ਲਿਆ। ਮੈਂ ਕਿਹਾ ਕਾਕਾ ਜੀ ਅੱਗੇ ਨੂੰ ਵੇਖੋ ਸਾਰੇ ਜਾਣੇ। ਮੁੰਡੇ ਦਾ ਮੂੰਹ ਵੇਖਣ ਵਾਲਾ ਹੀ ਸੀਗਾ, ਮੂੰਹ 'ਚ ਵੀ ਲੱਡੂ ਆ ਤੇ ਹੱਥਾਂ 'ਚ ਵੀ ਲੱਡੂ ਆ ਤੇ ਉਧਰੋਂ ਚਾਕਲੇਟ ਦੀ ਸਮਝ ਨਹੀਂ ਆ ਰਹੀ ਕਾਕੇ ਨੂੰ ਵੀ ਕਿਹੜੇ ਹੱਥ ਨਾਲ ਫੜਾਂ। ਇੰਨੇ ਨੂੰ ਨਿਆਣਿਆਂ ਦੇ ਪਾਪਾ ਜੀ ਨੂੰ ਯਾਦ ਆਇਆ ਵੀ ਛੋਟੇ ਰਸਗੁੱਲੇ ਦੀ ਤਾਂ ਫੋਟੋ ਫੋਟੋ ਜੀ ਕਰਾ ਦਈਏ ਦਾਦੂ ਦੇ ਨਾਲ, ਕਿਉਂਕਿ ਉਹਦੀ ਵੱਧ ਬਣਦੀ ਆ ਦਾਦੂ ਦੇ ਨਾਲ। ਪਾਪਾ ਜੀ ਕਹਿੰਦੇ ਮੇਰੀ ਚੰਗੀ ਫੋਟੋ ਕਰੀਂ ਗੁੱਡੀ। ਮੈਂ ਕਿਹਾ ਪਾਪਾ ਜੀ ਫਿਰ ਤੁਹਾਨੂੰ ਮੇਰੇ ਫੋਟੋਗ੍ਰਾਫੀ ਦੇ ਟੈਲੈਂਟ ਦਾ ਪਤਾ ਨਹੀਂ ਆ ਹਜੇ। ਮੈਨੂੰ ਲੱਗਦਾ ਇਹ ਭੁੱਲ ਭੁੱਲ ਜੇ ਗਏ ਸੀਗੇ ਵੀ ਲੱਡੂ ਵੀ ਖਵਾਉਣਾ ਸੀ ਮਾਮਾ ਜੀ ਨੂੰ। ਮਾਮਾ ਜੀ ਨੂੰ ਲੱਡੂ ਖਵਾਇਆ, ਮਾਮਾ ਜੀ ਨੇ ਆਸ਼ੀਰਵਾਦ ਦਿੱਤਾ। ਮੈਂ ਕਿਹਾ ਆਸ਼ੀਰਵਾਦ ਦੇ ਨਾਲ ਜੀ ਹੈ ਮਾੜਾ ਮਾੜਾ ਮੋਟਾ ਗਿਫਟ ਸ਼ਿਫਟ ਵੀ ਹੁੰਦਾ, ਇਕੱਲੇ ਆਸ਼ੀਰਵਾਦ ਨਾਲ ਥੋੜੀ ਚੱਲੂਗਾ ਕੰਮ। ਫੇਰ ਕਿਸੇ ਬੀਬੀ ਭਦਰਾ ਕੌਰ ਜਲੇਬੀਆਂ ਦਾ ਲੁਤਫ ਲੈ ਹੀ ਰਹੀ ਸੀ, ਉਹਨੂੰ ਪਤਾ ਲੱਗਿਆ ਵੀ ਦੀਦੀ ਨਿੱਕਾ ਜਿਹਾ ਇੱਕ ਸੋਹਣਾ ਜਿਹਾ ਗਿਫਟ ਲੈ ਕੇ ਆਏ ਆ ਤੇ ਨਾਲ ਦੀ ਨਾਲ ਜਲੇਬੀ ਹੂ ਮਾਰੀ ਹੂ ਮਾਰੀ। ਮੈਂ ਕਿਹਾ ਗੁੱਡੀ ਇਹ ਗਿਫਟ ਬਾਅਦ ਚ ਬੂਚ ਵੇਖੀ ਤੂੰ, ਪਹਿਲਾਂ ਦੀਦੀ ਦੇ ਤੇ ਰੱਖੜੀ ਬੰਨ੍ਹ ਦੇ ਆਪਦੀ ਦੇ ਦੱਸ। ਲਓ ਜੀ ਅਰਜੀਤ ਦੇ ਵੀ ਰੱਖੜੀ ਬੰਨੀ ਗਈ ਹੈ। ਇਹ ਦੋ ਦੋ ਕਿੱਧਰੋਂ ਆ ਗਈਆਂ ਰੱਖੜੀਆਂ? ਚਲੋ ਕੋਈ ਨਹੀਂ। ਬੀਬੀ ਭਦਰਾ ਕੌਰ ਖਰਗੋਸ਼ ਵਾਲੇ ਦੰਦ ਕੱਢ ਕੇ ਦਿਖਾ ਰਹੀ ਹੈ ਵੀ ਮੈਨੂੰ ਆਹ ਗਿਫਟ ਮਿਲਿਆ। ਕੈਮਰਾ ਉਧਰ ਘੁੰਮਦਿਆ ਸਰ ਪਾਪਾ ਜੀ ਵੀ ਥੋੜੇ ਸਾਵਧਾਨ ਜੇ ਹੋ ਗਏ ਆ, ਕਹਿੰਦੇ ਚੰਗੀ ਤਰ੍ਹਾਂ ਫੋਟੋ ਕਰੀ। ਮੈਂ ਕਿਹਾ ਪਾਪਾ ਜੀ ਕੋਈ ਨਹੀਂ, ਵੀਡੀਓ ਬਣ ਰਹੀ ਆ, ਹੱਸ ਸਕਦੇ ਹੋ। ਲਓ ਜੀ ਬੀਬੀ ਭਦਰਾ ਕੌਰ ਨੇ ਵੀ ਪਾ ਲਿਆ ਆਪਦਾ ਬ੍ਰੈਸਲੇਟ ਜਾਂ ਹੁਣ ਉਨੀ ਦੇਰ ਨਹੀਂ ਲਾਉਂਦੀ ਜਿੰਨੀ ਦੇਰ ਟੁੱਟਦਾ ਨਹੀਂ ਆ, ਵੇਖੀ ਚੱਲਿਓ। ਲਓ ਜੀ ਐਡੀ ਮੇਰੀ ਬਾਤ ਉੱਤੋਂ ਪੈ ਗਈ ਰਾਤ। ਬੜਾ ਹੀ ਸੋਹਣਾ ਦਿਨ ਰਿਹਾ, ਭਾਗਾ ਭਰਿਆ। ਚਾਹੇ ਅੱਧਿਓਂ ਵੱਧ ਪਰਿਵਾਰ ਪੰਜਾਬ 'ਚ ਛੱਡ ਆਏ ਆ, ਪਰ ਮੇਰੀ ਪੂਰੀ ਕੋਸ਼ਿਸ਼ ਹੁੰਦੀ ਆ ਇਹੋ ਜਿਹੇ ਦਿਨ ਤਿਉਹਾਰ ਤੇ ਜਦੋਂ ਵੀ ਮਿਲੀਏ, ਪਿਆਰ ਨਾਲ ਇੱਕ ਦੂਜੇ ਨੂੰ ਪਿਆਰ ਤੇ ਰਿਸਪੈਕਟ ਨਾਲ ਮਿਲੀਏ। ਇਸ ਕਰਕੇ ਮੈਂ ਪਰਿਵਾਰ ਦੀਆਂ ਕੁੜੀਆਂ ਨੂੰ, ਜਿਹੜੀਆਂ ਵੀ ਮੈਲਬਨ ਜਾਂ ਮੈਲਬਨ ਦੇ ਨਾਲ ਲੱਗਦੇ ਹੋਏ ਇਲਾਕਿਆਂ ਦੇ ਵਿੱਚ ਰਹਿੰਦੀਆਂ ਨੇ, ਉਹਨਾਂ ਨੂੰ ਮੈਂ ਕਿਹਾ ਹੋਇਆ ਕਿ ਪੋਸਟ ਨਹੀਂ ਕਰਨੀਆਂ ਰੱਖੜੀਆਂ, ਤੁਸੀਂ ਆ ਕੇ ਰੱਖੜੀ ਬੰਨਣੀ ਆ। ਆਪਾਂ ਇਹ ਕੈਚ ਅਪ ਜ਼ਰੂਰ ਕਰਿਆ ਕਰਨਾ। ਚਲੋ ਠੀਕ ਆ, ਜਿਹੜੇ ਦੂਰ ਰਹਿੰਦੇ ਆ ਉਹ ਨਹੀਂ ਆ ਸਕਦੇ ਬਾਲ ਬੱਚਿਆਂ ਦੇ ਨਾਲ, ਪਰ ਜਿਹੜੇ ਨੇੜੇ ਨੇੜੇ ਰਹਿੰਦੇ ਆ ਉਹ ਜ਼ਰੂਰ ਮਿਲਿਆ ਕਰਾਂਗੇ, ਤਾਂ ਕਿ ਚਲੋ ਵੱਡਿਆਂ ਦੇ ਵਿੱਚ ਤਾਂ ਜੋ ਪਿਆਰ ਹੈ ਉਹ ਬਣਿਆ ਰਵੇ, ਪਰ ਸਾਡੇ ਛੋਟੇ ਬੱਚੇ ਜਿਹੜੇ ਆਉਣ ਵਾਲੀਆਂ ਜਨਰੇਸ਼ਨਸ ਨੇ ਜਾਂ ਹੁਣ ਛੋਟੇ ਨੇ ਸਾਡੇ ਰਸਗੁੱਲੇ ਜਾਂ ਮਾਇਰਾ, ਸਭ ਨੂੰ ਪਤਾ ਲੱਗੇ ਕਿ ਰੱਖੜੀ ਦਾ ਤਿਉਹਾਰ ਕੀ ਹੁੰਦਾ ਤੇ ਕਿਵੇਂ ਆਪਣਿਆਂ ਨਾਲ ਪਿਆਰ ਕਰੀਦਾ।